ਆਸ਼ੁੰਦੇ ਵੀ ਗਏ ਸੀ ਪਹਿਲੀ ਵਾਰੀ ਕਰੋਗੇ ਸੀ ਮਾਤਾ ਦੇ ਦਰਸ਼ਨ ਕਰਨ ਤੇ ਆਦਿਕ ਵਾਰੀ ਤੋਂ ਥੋੜਾ ਤਾਂ ਗਏ ਨੇ ਤੇ ਪੱਥਰ ਸਲਾਈਡਿੰਗ ਹੋਈ ਆ ਪੱਥਰ ਡਿੱਗਿਆ ਤੁਹਾਡੀਆਂ ਖੁਸ਼ੀਆਂ ਦੇ ਪੱਥਰ ਡਿੱਗ ਗਿਆ ਭਾਈ ਜੀ ਤੁਹਾਨੂੰ ਮਾਤਾ ਨੂੰ ਜਾਵਦਾ ਦਰਸ਼ਨ ਨਹੀਂ ਦਿੱਤੇ ਮਾਤਾ ਨੇ ਮੰਜੂਰੀ ਨਹੀਂ ਪਾਈ ਹੋਇਆ ਮੇਂ ਦਾ ਪਹਿਲਾ ਵਿਆਹ ਕੇ ਸੌਰੇ ਕਰਾਈ ਕੁੜੀ ਸਪਨਾ ਦੀ ਦਰਦਨਾਕ ਮੌਤ ਹੋ ਗਈ ਹੈ ਸਪਨਾ ਆਪਣੇ ਪਤੀ ਨਾਲ ਵਿਆਹ ਤੋਂ ਬਾਅਦ ਪਹਿਲੀ ਵਾਰ ਵੈਸ਼ਨ ਦੇਵੀ ਮਾਤਾ ਦੇ ਦਰਸ਼ਨਾਂ ਲਈ ਗਈ ਸੀ ਜਿੱਥੇ ਅਚਾਨਕ ਹੋਈ لینڈ ਸਲਾਈਡ ਦੌਰਾਨ ਇੱਕ ਵੱਡਾ ਪੱਥਰ ਸਪਨਾ ਦੇ ਉੱਪਰ ਡਿੱਗਿਆ ਅਤੇ ਉਸ ਦੀ ਮੌਕੇ ਤੇ ਮੌਤ ਹੋ ਗਈ ਆਹ ਆਇਆ ਆਪ ਨੂੰ ਰੁਪਾਲਾ ਰੁਪਾਲਾ ਦੇ ਨਾਲ ਇਸ ਰੁਪਾਲਾ ਦੇ ਤੁਮਨਾ ਹੁਜਰਨਾ ਰੋਸ ਦੇ ਚਰਨੀ ਉਧਰ ਸੁਪਨਾ ਦੀ ਮੌਤ ਨੇ ਪੂਰੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ ਹੈ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਪਰਿਵਾਰ ਇੱਕੋ ਗੱਲ ਵਾਰ-ਵਾਰ ਆਖ ਰਿਹਾ ਹੈ ਕਿ ਹਾਲੇ ਤਾ ਉਹਨਾਂ ਦੇ ਚਾ ਵੀ ਪੂਰੇ ਨਹੀਂ ਹੋਏ ਸੀ ਨਵੀਂ ਵਿਆਹ ਕੇ ਆਈ ਨੂ ਦੇ ਹੱਥ ਦੀ ਚਾਹ ਅਤੇ ਰੋਟੀ ਵੀ ਨਹੀਂ ਖਾਦੀ ਸੀ ਅਤੇ ਉਸ ਤੋਂ ਪਹਿਲਾਂ ਹੀ ਇਹ ਅਣਹੋਣੀ ਨੇ ਪੂਰੇ ਪਰਿਵਾਰ ਦੀਆਂ ਖੁਸ਼ੀਆਂ ਨੂੰ ਅਗ ਲਾ ਦਿੱਤੀਏ। ਭਾਈ ਇੱਕ ਕਿੰਨਾ ਜਿਹਾ ਵਿਆਹ ਨੂੰ ਹੋਇਆ ਵਾ। ਵਿਆਹ ਹੁੰਦੇ ਵਗੇ ਹੀ ਪਹਿਲੀ ਵਾਰੀ ਘਰ ਹੋ ਗਏ ਸੀ ਮਾਤਾ ਦੇ ਦਰਸ਼ਨ ਕਰਨ ਤੇ ਆਦਿਕ ਵਾਰੀ ਤੋਂ ਥੋੜਾ ਤਾਂ ਗਏ ਨੇ ਤੇ ਪੱਥਰ ਸਲਾਈਡ ਸਲਾਈਡਿੰਗ ਹੋਈ ਆ। ਪੱਥਰ ਡਿੱਗਿਆ ਤੇ ਸਾਡੀਆਂ ਖੁਸ਼ੀਆਂ ਦੇ ਪੱਥਰ ਡਿੱਗ ਗਿਆ ਭਾਈ ਜੱਟ ਕਿਤੇ। ਤੇ ਸਾਡੀ ਭਾਬੀ ਦੀ ਦਾਤ ਹੋਈ, ਸਭ ਤੋਂ ਛੋਟੀ ਭਾਬੀ ਵੀ ਸਾਡੀ। ਮੇਰੇ ਛੋਟੇ ਬ੍ਰਦਰ ਦੀ ਮੋਟੀ ਸੀ। ਸਾਡੇ ਹਾਂਜੀ ਹਾਂਜੀ ਭਾਈ ਸਾਡੇ ਚਾਹ ਬਣੀ ਆ ਤੇ ਮਹਿੰਦੀ ਲਵਾ ਕੇ ਭੇਜਿਆ ਚੇਚਾ ਸੀ। ਉੜੀਏ ਪਹਿਲੀ ਵਈ ਤੂੰ ਮਾਰਾ ਲੈ ਜਾਣਾ ਮੇਦੀ ਬੁੱਦੀ ਲਾ ਕੇ ਜਾ ਸ਼ਿੰਗਾਰ ਕਰਕੇ ਜਾ ਮਾਤਾ ਕੋਲ ਕਿ ਮੇਰੀ ਧੀ ਆਈ ਆ ਤੂੰ ਮਾਤਾ ਕੋਲ ਜਾ ਉਹ ਦਰਸ਼ਨ ਹੀ ਨਹੀਂ ਦਿੱਤੇ ਮਾਰਾ ਨੇ ਉਹਦੀ ਮਨਜ਼ੂਰੀ ਨਹੀਂ ਪਾਈ ਹੋਈ ਜੇ ਇਹ ਡੜਗੋਰੀ ਆ ਗਈ ਤਾਂ ਇਹ ਭਾਈ ਤੂੰ ਇਹਦੇ 5 ਵਜੇ ਨੇ ਤੂੰ 10:00 11:00 ਵਜੇ ਤੱਕ ਆ ਜੀਂਦੇ ਮ੍ਰਿਤਿਕ ਸਪਨਾ ਕਰੀਬ ਇੱਕ ਮਹੀਨਾ ਪਹਿਲਾਂ ਬਟਾਲਾ ਦੇ ਨਜ਼ਦੀਕੀ ਕਸਬਾ ਧਾਨਪੁਰ ਵਿੱਚ ਵਿਆਹ ਕਿਾਈ ਸੀ ਪਤੀ ਅਮਿਤ ਕੁਮਾਰ ਨਾਲ ਵਿਆਹ ਤੋਂ ਬਾਅਦ ਪਹਿਲੀ ਵਾਰ ਮਾਤਾ ਵੈਸ਼ਨੂ ਦੇਵੀ ਦੇ ਦਰਸ਼ਨਾਂ ਲਈ ਗਈ ਇਸ ਦੌਰਾਨ ਮੰਦਰ ਤੋਂ ਕੁਝ ਦੂਰੀ ਤੇ ਹੀ ਪਹਾੜ ਖਿਸਕਣ ਕਾਰਨ ਇੱਕ ਪੱਥਰ ਸਪਨਾ ਦੇ ਉੱਪਰ ਆ ਡਿੱਗਿਆ ਉਦੋਂ ਪਰਿਵਾਰ ਮੁਤਾਬਕ ਘਟਨਾ ਤੋਂ ਬਾਅਦ ਸੀਆਰਪੀਐਫ ਦੇ ਜਵਾਨਾਂ ਨੇ ਸਪਨਾ ਨੂੰ ਹਸਪਤਾਲ ਪਹੁੰਚਾਇਆ ਪਰ ਉਸ ਸਮੇਂ ਤੱਕ ਉਸ ਦੀ ਮੌਤ ਹੋ ਚੁੱਕੀ ਸੀ ਸਪਨਾ ਨਵਰਾਜ ਸ੍ਰਿੰਦਰ ਕੁਮਾਰ ਜੀ ਮੇਰੇ ਚਾਚਾ ਜੀ ਦੀ ਨੂੰਹ ਹੀ ਹਾਂ 28 ਗਸਤ ਨੂੰ ਇਹਨਾਂ ਦੀ ਮੈਰਿਜ ਹੋਈ ਹੈ ਜੀ ਅਜਨ ਨੂੰ 1 ਮਹੀਨਾ ਹੋ ਗਿਆ ਪੂਰਾ ਮੈਰਿਜ ਦਾ ਜੀ ਪੰਡੀ ਯਾਤਰਾ ਵਾਸਤੇ ਵੈਸ਼ਨੂ ਦੇ ਮਾਤਾ ਦੇ ਘਰੇ ਕੱਲ ਜੀ ਟ੍ਰੇਨ ਹੋ ਗਏ ਰਾਤ ਇਹ ਉੱਥੇ ਰਹੇ ਆ ਨੂਨਾਂ ਨੇ ਫੋਨ ਕੀਤਾ ਤੇ ਅਸੀਂ ਫਿਰ ਯਾਤਰਾ ਕਰਾਂਗੇ ਮੇਰੇ ਛੋਟੇ ਬ੍ਰਦਰ ਨੇ ਕਿਹਾ ਤੇ ਤੁਸੀਂ ਮਤਲਬ ਹੁਣੇ ਹੀ ਕਰ ਲਓ ਕਹਿੰਦੀ ਨਹੀਂ ਪਾਜੀ ਆਪਾਂ ਰਾਤ ਨੂੰ ਇੱਥੇ ਰਹਿਣਾ ਤੇ ਸਵੇਰੇ ਹੀ ਯਾਤਰਾ ਕਰਾਂਗੇ ਜੀ ਸਵੇਰੇ 2:30 ਵਜੇ ਮੈਨੂੰ ਫੋਨ ਆ ਗਿਆ ਜੀ ਐਸਪੈਸਟ ਤੋਂ ਮੈਂ ਆਨ ਇਹ ਭਰਾ ਮੇਰੇ ਨੇ ਫੋਨ ਕੀਤਾ ਮੈਂ ਤਾਂ ਕੱਲਾ ਰਹਿ ਗਿਆ ਜੀ ਇੱਥੇ ਉਹਨੂੰ ਪਤਾ ਨਹੀਂ ਕੀ ਹੋ ਗਿਆ ਉਹਨੇ ਕਹਿੰਦੇ 3 ਵਜੇ ਉਹਨੂੰ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੇ ਚੋ ਕੇ ਕਿਹਾ ਤੇ ਮਸਲਾ ਕਟਰੇ ਲੈ ਗਿਆ ਹਸਪੀਟਲ ਦੇ ਵਿੱਚ ਤੇ ਕਟਰੇ ਜਾ ਕੇ ਜੀ ਉਹਨਾਂ ਨੂੰ ਸਾਨੂੰ 2:30 3 ਵਜੇ ਕਿਸੇ ਡਰਾਈਵਰ ਦੀ ਗੱਡੀ ਤੇ ਖੂਮ ਆਇਆ ਵੀ ਉਹਨਾਂ ਦੀ ਡੈਥ ਹੋ ਗਈ ਸਾਨੂੰ ਤਾਂ ਇਹ ਨਾਮ ਹੀ ਚੰਗੇ ਤਰ੍ਹਾਂ ਨਹੀਂ ਪਤਾ ਕਿ ਉਹਦਾ ਸਪਨਾ ਉਹਨੇ ਕਹਿੰਦੇ ਸਪਨਾ ਦੀ ਡੈਥ ਹੋ ਗਈ ਹੈ ਗੱਡੀ ਨੰਬਰ 2 ਧਾਨਪੁਰ ਤੋਂ ਆਨ ਦੇ ਵਿੱਚ ਹੋਈ ਹੈ ਹਾਂ ਅਲੀ ਤੇ 1 ਮਹੀਨਾ ਹੋਇਆ ਗਿਆ ਅਣਚਾਹ ਨਹੀਂ ਹਾਂ ਹਾਂਜੀ ਹਾਂਜੀ 1 ਮਹੀਨਾ ਜਿਆਨ ਨੂੰ ਕੋਈ ਰੋਟੀ ਪਾਣੀ ਕੋਈ ਚਾਹ ਪਾਣੀ ਨਹੀਂ ਉਹ ਤਾਂ ਆ ਪੀ ਕੇ ਦੇਖਿਆ ਜੀ ਅੰਮ੍ਰਿਤਸਰੋਂ ਆਹ ਲਿਆ ਕੇ ਲਿਆਂਦੀ ਜੀ ਸਲੀਪਰੇ ਦੀ ਸਾਨੂੰ ਕਿਸੇ ਗੱਲ ਦੀ ਇਹ ਤਾਂ ਕਾਦੀ ਚਿੰਤਾ ਹੀ ਨਹੀਂ ਤੇ ਆ ਗੱਲਬਾਤ ਇਹਨਾਂ ਨਾਲ ਨਾ ਹੋ ਜੇਗੀ ਹੋਇਆ ਬਸ ਜੀ ਉਹ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਸੀ ਤੇ ਜਿੱਥੇ ਸਾਂਝੀ ਸ਼ਾਹਦ ਤੇ ਲੱਗੇ 5-5 ਮਿੰਟ ਦਾ ਰਸਤਾ ਰਹਿ ਗਿਆ 10 ਮਿੰਟ ਦਾ ਮੱਥਾ ਟੇਕਣ ਵਾਸਤੇ ਇੱਕ ਸ਼ੈੱਡ ਦੇ ਥੱਲੇ ਖਲੋਤੇ ਸੀ ਤੇ ਕਹਿੰਦਾ ਵੀ ਮੈਂ ਫੋਟੋ ਬਣਾਉਂਦਾ ਸੀ ਉਹਨੇ ਨੂੰ ਭਰਾ ਦੇ ਨਾਲ ਜੇ ਕੋਈ ਗੱਲ ਨਹੀਂ ਕਿਸੇ ਫੋਟੋ ਕਚਨ ਲੱਗਿਆ ਛੱਡ ਦੇ ਜੇ ਕਹਿੰਦੇ ਪੱਥਰ ਡਿੱਗਾ ਹੋਇਆ ਤੇ ਉਹਦੇ ਵਿੱਚ ਇਹ ਜਿਹੜੀ ਸਪਨਾ ਆਈ ਇਹਦੇ ਮੌਕੇ ਤੇ ਡੈਥ ਹੋ ਗਈ ਜਿਹਦੀ ਤੇ ਬਾਕੀ ਦੋ ਤਿੰਨ ਜ਼ਖਮੀ ਹੋ ਗਈ ਆ ਫਿਰ ਕਿਸੇ ਨੇ ਹੋਰ ਵੀ ਨੂੰ ਦੱਸਿਆ ਫੋਨ ਕਰਕੇ ਕਿ ਮਤਲਬ ਇੱਕ ਲੇਡੀ ਦਾ ਉਹਦੇ ਧੜ ਘਟ ਗਿਆ ਤੇ ਇਹਨਾਂ ਨੂੰ ਚੁੱਕ ਕੇ ਆ ਸੀ ਤੇ ਮੇਰਾ ਭਰਾ ਜਿਹੜਾ ਸੀ ਅੱਜ ਦਾ ਮੁੰਡਾ ਉਹ ਕਹਿੰਦਾ ਜੀ ਮੈਂ ਤੇ ਦਿਕਲਦਾ ਰਹਿ ਗਿਆ ਮੈਨੂੰ ਦੱਸੋ ਕੀ ਕਰਾਂ ਕਿੰਨੀ ਕੋ ਮਰੀ ਉਮਰ ਨੇ ਹੁਣ 28 29 ਸਾਲ ਦੀ ਰਾਜੀ ਉਹ 26 27 ਸਾਲ ਦੀ ਬੁਢੀ ਦੀ ਹੋਏਗੀ ਸਾਡੀ ਉਮਰ ਅਜੇ ਸਾਡੇ 40 ਹੀ ਪੂਰੇ ਨਹੀਂਥੇ ਜੀ ਸਾਰੇ ਕੋਈ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਕੋਈ ਫੋਨ ਨਹੀਂ ਕੀਤਾ ਜਦੋਂ ਮਾਵਾਂ ਗਾਲ ਦੀ ਯਾਰ ਸਾਰੇ ਜਾਣਿਆ ਤੇ ਆਪਾਂ ਗੱਡੀ ਲੈ ਕੇ ਹੁੰਨੇ ਆ ਸਾਨੂੰ ਉੱਥੋਂ ਕੇ ਨੇ ਮੈਸੇਜ ਕੀਤਾ ਜੀ ਸਾਰਾ ਹਫ਼ਤਾ ਜਿਹੜਾ ਅਸੀਂ 1000 ਰੁਪਏ ਵਾਲਿਆਂ ਕੋਲ ਉਹ ਆਪਣੀ ਗੱਡੀ ਦੇ ਆਉਣਗੇ ਜਾਣਗੇ ਅਤੇ ਲੈ ਕੇ ਆਉਂਗੇ ਤਾਂ ਤੁਸੀਂ ਮਤਲਬ ਨਾ ਅਸੀਂ ਆਪਣੇ ਮਨ ਚ ਸੋਚਿਆ ਇਧਰੋਂ ਆਪਾਂ ਗੱਡੀ ਲੈ ਕੇ ਚੱਲ ਜਾਾਂਗੇ ਉਧਰ ਉਹ ਆ ਜਾਣਗੇ ਤੇ ਸਾਨੂੰ ਕੋਈ ਅਸੀਂ ਬਸ ਜ਼ੇੜ ਦੇ ਬਸ ਇਦਾਂ ਹੀ ਬੰਦਲੇ ਫਿਰਨ ਤੇਾਨੂੰ ਕੋਈ ਕਹਿਦਾ ਸੀ ਕੋਈ ਨਹੀਂ ਜੀ ਹਜੇ ਤੱਕ ਕੋਈ ਡੈੱਡ ਬਡੀ ਨਹੀਂ ਕਮਤੀ ਜੀ ਸਾਨੂੰ ਤੇ ਬੀਤੀ 28 ਜੁਲਾਈ ਨੂੰ ਹੀ ਅਮਿਤ ਕੁਮਾਰ ਅਤੇ ਸਪਨਾ ਦਾ ਵਿਆਹ ਹੋਇਆ ਸੀ। ਅਮਿਤ ਕੁਮਾਰ ਵਿਦੇਸ਼ ਵਿੱਚ ਰਹਿੰਦਾ ਸੀ ਅਤੇ ਉੱਥੋਂ ਪਰਤਣ ਤੋਂ ਬਾਅਦ ਉਸ ਨੇ ਗੁਰਦਾਸਪੁਰ ਦੇ ਕੋਟਲੀ ਸੂਰਤਮੱਲੀ ਵਿੱਚ ਜੂਸਬਾਰ ਦਾ ਕੰਮ ਸ਼ੁਰੂ ਕੀਤਾ ਸੀ। ਉਧਰ ਮ੍ਰਿਤਿਕ ਸਪਨਾ ਆਪਣੇ ਮਾਪਿਆਂ ਦੀ ਇਕਲੌਤੀ ਔਲਾਦ ਦੱਸੀ ਜਾ ਰਹੀ ਹੈ। ਗੁਰਦਾਸਪੁਰ ਤ੍ਰੋਹਿਤ ਗੁਪਤਾ, ਸੈਂਟਰਲ ਪੰਜਾਬੀ ਟੀਵੀ